ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਜਿਹੜੀ ਅੱਜ ਦੀ ਆਪਾਂ ਕਲੈਕਸ਼ਨ ਲੈ ਕੇ ਆਏ ਜੀ, ਬਹੁਤ ਸੋਹਣੇ ਸੂਟ ਹੋਣਗੇ। ਏਕੇ ਟੈਕਸ ਦੇ ਸੂਟ ਆ ਗਏ ਜੀ। ਅੱਜ ਦੀ ਕਲੈਕਸ਼ਨ ਆਈ ਜਿਹੜੀ ਏਕੇ ਟੈਕਸ ਦੇ ਸੂਟ, ਬ੍ਰਾਂਡ ਦੇ ਸੂਟ ਆ ਗਏ ਜੀ। ਇਹ ਆ ਤੁਹਾਨੂੰ ਪਏਗਾ ਜੀ 850 ਦਾ ਸੂਟ ਪਏਗਾ ਜੀ ਇਹ ਵਾਲਾ। ਇਹਦੇ ਵਿੱਚ ਤੁਸੀਂ ਤਿੰਨ ਸੂਟ ਲਓਗੇ ਜੀ, ਤੁਹਾਨੂੰ 750 ਦਾ ਸੂਟ ਪੈ ਜਾਊਗਾ। 100 ਰੁਪਏ ਤੁਹਾਨੂੰ ਡਿਸਕਾਊਂਟ ਦਿੱਤਾ ਜਾਊਗਾ। ਜੇ ਤੁਸੀਂ ਤਿੰਨ ਸੂਟ ਲੈਣੇ ਚੋਂ ਤਾਂ ਤੁਹਾਨੂੰ ਜੀ 750 ਦਾ ਸੂਟ ਪੈ ਜਾਏਗਾ ਇਹ ਵਾਲਾ। ਪਲੇਨ ਬਾਟਮ ਹੋਊਗੀ ਜੀ, ਸ਼ਰਟ ਹੋਊਗੀ ਪ੍ਰਿੰਟ ਵਾਲੀ ਜੀ। ਨੇੜੇ ਕਰਕੇ ਦਿਖਾ ਦਿੰਦੇ ਹਾਂ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਵਾਲੇ। ਤੇ ਜੀ ਆਪਣੇ ਕੋਲੇ ਅਗਲੇ ਕਲਰ ਆ ਗਏ, ਅਗਲੀ ਬ੍ਰਾਂਡ ਆ ਗਈ ਜੀ। ਇਹ ਵੀ ਸਟੱਫ ਬਹੁਤ ਸੋਹਣਾ ਫੈਬਰਿਕ ਹੈ ਜੀ, ਤੁਹਾਨੂੰ ਨੇੜਿਓਂ ਦਿਖਾ ਦਿੰਦੇ। ਇਹ ਵੀ ਆਪਣੇ ਕੋਲੇ ਨਿਊ ਫੈਬਰਿਕ ਆਇਆ ਜੀ। ਪਲੇਨ ਬਾਟਮ ਹੈ ਜੀ ਇਹਦੀ, ਪ੍ਰਿੰਟ ਵਾਲੀ ਸ਼ਰਟ ਹੈ ਜੀ। ਕੱਲਾ ਕੱਲਾ ਕਰਕੇ ਤੁਹਾਨੂੰ ਸੂਟ ਦਿਖਾ ਦਿੰਦੇ। ਏਕੇ ਟੈਕਸ ਦਾ ਸੂਟ ਇਹ ਹੈ ਜੀ। ਇਹ ਵੀ ਤੁਹਾਨੂੰ ਇਵੇਂ ਪੈ ਜਾਊਗਾ ਜੀ, 850 ਦਾ ਸੂਟ ਤੁਹਾਨੂੰ ਇਹ ਪੈ ਜਾਊਗਾ। ਜੇ ਤੁਸੀਂ ਤਿੰਨ ਸੂਟ ਲਓਗੇ ਜੀ ਤਾਂ ਤੁਹਾਨੂੰ ਪੈ ਜਾਏਗਾ ਜੀ 750 ਦਾ ਸੂਟ ਪੈ ਜਾਣਗੇ। ਤਿੰਨ ਸੂਟ ਲਓਗੇ ਤਾਂ ਤਿੰਨ ਸੂਟ ਦੇ ਉੱਪਰ ਆਪਾਂ ਡਿਸਕਾਊਂਟ ਲਾਇਆ ਹੋਇਆ ਜੀ। ਕੱਲਾ ਕੱਲਾ ਕਰਕੇ ਤੁਹਾਨੂੰ ਸੂਟ ਦਿਖਾਵਾਂਗੇ, ਚੈੱਕ ਕਰਕੇ ਫੈਬਰਿਕ ਦਿਖਾਵਾਂਗੇ। ਸਾਰੇ ਸੂਟ ਆਪਣੇ ਕੋਲੇ ਬਹੁਤ ਸੋਹਣੇ ਤੇ ਅਵੇਲੇਬਲ ਹੈ। ਜਿਹੜੇ ਹੁਣ ਆਪਣੇ ਕੋਲੇ ਸਪਾਰਕਲ ਕਾਟਨ ਦੇ ਸੂਟ ਆ ਗਏ ਜੀ, ਜਿਵੇਂ ਜੋਰਜੱਟ ਦੀ ਤਰ੍ਹਾਂ ਹੁੰਦਾ ਸਪਾਰਕਲ ਕਾਟਨ, ਇਹ ਤੁਸੀਂ ਦੇਖ ਲਓ ਜੀ। ਇਹ ਸੂਟ ਵੀ ਤੁਹਾਨੂੰ 9-900 ਦੇ ਪੈਣਗੇ ਜੀ। ਇਹ ਵੀ ਤੁਸੀਂ ਤਿੰਨ ਸੂਟ ਲਓਗੇ ਜੀ ਤਾਂ ਇਹ ਵੀ ਸੂਟ ਤੁਹਾਨੂੰ 750 ਦਾ ਸੂਟ ਪੈ ਜਾਊਗਾ। ਕਲਰ ਇਹਦੇ 'ਚ ਸਾਰੇ ਅਵੇਲੇਬਲ ਹੈ ਜੀ। ਹੁਣ ਅੱਜ ਦੀ ਜੀ ਤੁਸੀਂ ਵੀਡੀਓ ਵਿੱਚ ਆਰਡਰ ਕਰੋਗੇ, ਤੁਹਾਨੂੰ ਕਲਰ ਸਾਰੇ ਮਿਲਣਗੇ ਜੀ। ਤੁਸੀਂ ਇੱਕ ਦੋ ਦਿਨਾਂ ਬਾਅਦ ਤੁਸੀਂ ਆਰਡਰ ਕਰੋਗੇ ਜੀ, ਉਹ ਕਲਰ ਆਪਣੇ ਕੋਲੇ ਸੇਲ ਹੋ ਚੁੱਕੇ ਹੁੰਦੇ, ਤੁਸੀਂ ਬਾਅਦ 'ਚ ਆਰਡਰ ਦਿੰਦੇ ਹੁੰਦੇ ਆ। ਤੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ, ਕੋਈ ਵੀ ਇਹਦੇ ਵਿੱਚੋਂ ਵੀਡੀਓ ਫੋਟੋ ਸਕਿਪ ਨਹੀਂ ਕਰਨੀ ਤੁਸੀਂ। ਜਿਨ੍ਹਾਂ ਨੇ ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੂਗੀ। ਇਹਦੇ ਨਾਲ ਆਪਾਂ ਪਲੇਨ ਬੋਟਮਾਂ ਵੀ ਲਾਈਆਂ ਹੋਈਆਂ, ਚਿਕਨ ਦੀ ਬੋਟਮ ਲੱਗ ਜੂ। ਜੇ ਤੁਸੀਂ ਉਹਦੀ ਚਿਕਨ ਦੀ ਬੋਟਮ ਤੇ ਤੁਸੀਂ ਸੂਟ ਲਓਗੇ ਇਹਨਾਂ ਸੂਟਾਂ ਦੇ, ਤਾਂ ਤੁਹਾਨੂੰ ਏਕੇ ਟੈਕਸ ਦੇ ਸੂਟ ਤੁਹਾਨੂੰ ਤੁਹਾਡੇ ਰੇਟ ਜ਼ਿਆਦਾ ਪੈ ਜਾਣਗੇ ਜੀ। ਚਿਕਨ ਦੀ ਬੋਟਮ ਦਾ ਸੂਟ ਤੁਹਾਨੂੰ ਰੇਟ ਵੱਧ ਪੈ ਜੂਗਾ ਜੀ। ਜਿਵੇਂ ਤੁਹਾਨੂੰ ਸੂਟ ਪੈ ਜੂਗਾ ਜੀ, ਟਰਕ ਦਾ ਸੂਟ ਪੈ ਜੂਗਾ। ਜੇ ਤੁਸੀਂ ਐਵੇਂ ਇੱਕ ਇਕੱਲਾ ਇਕੱਲਾ ਸੂਟ ਲੈਣਾ, ਤੁਸੀਂ ਐਵੇਂ ਵੀ ਲੈ ਸਕਦੇ। ਤੁਹਾਨੂੰ ਜਿਹੜੇ ਆਪਣੇ ਕੋਲ ਏਕੇ ਟੈਕਸ ਦੇ ਸੂਟ ਹੈ ਜੀ, ਤੁਹਾਨੂੰ 850 ਦਾ ਹੀ ਪਊਗਾ। ਏਕੇ ਟੈਕਸ ਦਾ ਸੂਟ ਪਲੇਨ ਬੋਟਮ ਹੋਊਗੀ ਜੀ। ਇਹ ਸੂਟ ਵੀ ਤੁਹਾਨੂੰ 850 ਦਾ ਇੱਕ ਸੂਟ ਪਊਗਾ। ਜੇ ਤੁਸੀਂ ਤਿੰਨ ਸੂਟ ਲੈਣੇ, ਤੁਹਾਨੂੰ 750 ਦੇ ਪੈਣਗੇ ਜੀ। ਤੇ ਜਿਹੜੇ ਆਪਣੇ ਕੋਲ ਅਗਲੇ ਸੂਟ ਆ ਗਏ ਜੀ, ਕਾਟਨ ਆ ਗਈ, ਕੈਮਰਿਕ ਕਾਟਨ ਦੇ ਤੇ ਐਕਸਪੋਰਟ ਕਾਟਨ ਦੇ ਸੂਟ ਆ ਗਏ ਜੀ। ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਤੁਸੀਂ ਤਿੰਨ ਸੂਟ ਲਓਗੇ ਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜੇ ਲਾਏ ਹੋਏ ਆਪਾਂ ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੈ ਜੀ, ਇਹ ਤੁਹਾਨੂੰ 4-400 ਦੇ ਪੈ ਜਾਣਗੇ ਜੀ। 100 ਰੁਪਏ ਡਿਸਕਾਊਂਟ ਦਿੱਤਾ ਗਿਆ ਹਰ ਸੂਟ ਦੇ ਵਿੱਚ, ਆਪਾਂ 100 ਰੁਪਏ ਡਿਸਕਾਊਂਟ ਦਿੱਤਾ ਗਿਆ। ਜੇ ਤੁਸੀਂ ਤਿੰਨ ਸੂਟ ਲਓਗੇ ਤਾਂ ਤੁਹਾਨੂੰ 4-400 ਦਾ ਸੂਟ ਪਊਗਾ ਜੀ। ਇਹ ਜਿਨ੍ਹਾਂ ਵੀਡੀਓ ਭੈਣਾਂ ਵੇਖ ਰਹੀਆਂ, ਅੱਗੇ ਸ਼ੇਅਰ ਕਰ ਦਿਓ ਜੀ, ਕਿਸੇ ਦਾ ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ। ਇਹ ਵੀਡੀਓ ਅੱਜ ਦੀ ਲਾਈ ਹੋਈ ਆਪਾਂ, ਅੱਜ ਅੱਜ ਇਹਦਾ ਆਫਰ ਲਾਇਆ ਹੋਇਆ ਤੇ ਤੁਸੀਂ ਅੱਜ ਤੋਂ ਵੀਡੀਓ ਦੇਖ ਕੇ ਤੁਸੀਂ ਇਹ ਸੂਟ ਮੰਗਵਾ ਸਕਦੇ ਆ।
ਕੋਈ ਵੀ ਤੁਸੀਂ ਫੋਟੋ ਜੀ ਸਕਿੱਪ ਨਹੀਂ ਕਰਨੀ। ਕਈ ਵਾਰੀ ਗੱਲਾਂ ਵਿੱਚ ਆਪਾਂ ਕਈਆਂ ਹੁੰਦੀਆਂ ਜਿਹੜੀਆਂ ਉਹ ਤੁਹਾਨੂੰ ਨਹੀਂ ਬਾਅਦ 'ਚ ਨਹੀਂ ਪਤਾ ਲੱਗਦਾ। ਜਿਹੜੇ ਆਪਾਂ ਸੂਟਾਂ ਵੇਖੋ ਲਾਏ ਤੇ ਆਪਾਂ ਹੈਂਗਰਾਂ 'ਤੇ ਟੰਗੇ ਹੋਏ ਸੂਟ ਆ ਜੀ, ਇਹ ਤੁਹਾਨੂੰ 4-400 ਦੇ ਪੈਣਗੇ। ਜੇ ਤੁਸੀਂ ਤਿੰਨ ਸੂਟ ਲਓਗੇ ਤਾਂ ਤੁਹਾਨੂੰ 4-400 ਦੇ ਪੈਣਗੇ। ਅੱਜ ਦਾ ਇਹ ਆਫਰ ਹੈ ਜੀ ਤੁਹਾਡੇ ਲਈ। ਭੈਣਾਂ ਨੇ ਸਕਿੱਪ ਨਹੀਂ ਕਰਨਾ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਹੈ, ਵੀਡੀਓ ਸਕਿੱਪ ਨਹੀਂ ਕਰਨਾ। ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਫਾਇਦਾ ਹੋਣ ਵਾਲਾ ਜੀ, ਤੁਹਾਨੂੰ 100-150 ਰੁਪਈਆ ਡਿਸਕਾਊਂਟ ਮਿਲਣ ਵਾਲਾ ਹੈ। ਜਿਹੜਾ ਤੁਹਾਨੂੰ ਇਸ ਵੀਡੀਓ ਵਿੱਚ ਡਿਸਕਾਊਂਟ ਮਿਲ ਰਿਹਾ ਜੀ, 150 ਦਾ ਡਿਸਕਾਊਂਟ ਮਿਲ ਰਿਹਾ। ਤੁਸੀਂ ਇਹ ਵੀਡੀਓ ਅੱਗੇ ਵੀ ਸ਼ੇਅਰ ਕਰ ਦਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਜਿਨ੍ਹਾਂ ਭੈਣਾਂ ਨੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਰੱਖੜੀ ਤੱਕ ਆਫਰ ਲਾਉਂਦੇ ਰਵਾਂਗੇ, ਐਵੇਂ ਦੇ ਆਫਰ ਆਪਣੇ ਕੋਲ ਆਉਂਦੇ ਰਹਿਣਗੇ। ਕੋਈ ਨਾ ਕੋਈ ਵੀਡੀਓ ਪਾਉਂਦੇ ਹੁੰਦੇ ਹਾਂ ਜੀ, ਆਫਰ 'ਤੇ ਪਾਉਂਦੇ। ਜੇ ਆਪਾਂ ਅਗਲੀ ਕੱਲ੍ਹ ਨੂੰ ਵੀਡੀਓ ਪਾਈ ਆਪਾਂ ਸ਼ਾਇਦ ਖਨੀ ਉਹ ਵੀ ਆਫਰ 'ਤੇ ਪਾਈਏ, ਪਰ ਅੱਜ ਦੀ ਵੀਡੀਓ ਆਪਣੇ ਆਫਰ 'ਤੇ ਹੀ ਹੈ ਜੀ। ਜਿਹੜੀਆਂ ਭੈਣਾਂ ਨੇ 5-500 ਦੇ ਸੂਟ ਖਰੀਦੇ ਸੀ, ਉਹਨਾਂ ਨੂੰ 4-400 ਦੇ ਮਿਲ ਰਹੇ ਆ। ਜਿਹੜੇ 9-900 ਦੇ, 950-900 ਦੇ ਖਰੀਦੇ ਸੀ, ਉਹ ਉਹਨਾਂ ਨੂੰ ਅੱਜ ਉਹੀ ਭੈਣਾਂ ਨੂੰ 750 ਦੇ ਮਿਲ ਜਾਣਗੇ ਜੀ। ਤੁਸੀਂ ਵੀਡੀਓ ਐਂਡ ਤੱਕ ਵੇਖਣਾ ਤੇ ਇਹ ਪਿਓਰ ਕੋਟਨ ਦੇ ਸੂਟ ਹੋਣਗੇ, ਏਕੇ ਟੈਕਸ ਦੇ ਸੂਟ ਹੋਣਗੇ, ਰਾਮ ਟੈਕਸ ਦੇ ਸੂਟ ਹੋਣਗੇ। ਇਹਨਾਂ ਵਿੱਚ ਕੋਈ ਸੂਟ ਐਵੇਂ ਦਾ ਨਹੀਂ ਹੋਣਾ ਜਿਹੜਾ ਕੋਈ, ਜੇ ਕੋਈ ਵੀ ਭੈਣ ਇੱਕ ਸੂਟ ਤੇ ਤਿੰਨ ਸੂਟ ਇੱਕ ਭੈਣ ਵੀ ਮੰਗਵਾਉਂਦੀ ਤਾਂ ਵੀ ਫਾਇਦਾ ਇਹਦੇ 'ਚ ਜੀ, ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਜੀ ਤੁਹਾਨੂੰ, ਬਹੁਤ ਜ਼ਿਆਦਾ ਡਿਸਕਾਊਂਟ ਮਿਲ ਰਿਹਾ। ਇਹ ਸੂਟ ਜੀ ਇੰਨੇ ਸੋਹਣੇ ਤੇ ਸੌਫਟ ਸੂਟ ਹੈ, ਜਿਹੜੀਆਂ ਭੈਣਾਂ ਮੰਗਾ ਚੁੱਕੀਆਂ ਉਹ ਤਾਂ ਮੈਨੂੰ ਪੱਕਾ ਪਤਾ ਹੈ ਆਰਡਰ ਦੇਣਗੀਆਂ ਦੁਬਾਰਾ। ਤੇ ਜਿਹੜੇ ਆਪਣੇ ਕੋਲ ਦੁਪੱਟੇ ਵਾਲੇ ਸੂਟ ਆ ਗਏ ਜੀ, ਆਪਣੇ ਕੋਲ 850 ਦੇ ਜੀ, ਜ਼ਿਆਦਾ ਆਪਾਂ ਇਹਦੇ 'ਚ ਜਿਹੜੇ ਲਾਏ ਹੋਏ 850-800 ਵਾਲੇ ਵੀਡੀਓ ਬਣਾਈ ਹੋਈ ਹੈ। 850-800 ਦੇ ਤੁਹਾਨੂੰ ਵਿਦ ਦੁਪੱਟਾ ਸੂਟ ਮਿਲਣਗੇ। ਜੇ ਤੁਸੀਂ ਇਹ ਵੀ ਦੋ ਸੂਟ ਲੈਣੇ ਤਾਂ ਤੁਹਾਨੂੰ ਇਹ ਵੀ ਐਵੇਂ ਪੈਣਗੇ, 750 ਦੇ ਪੈਣਗੇ। ਕੋਈ ਵੀ ਸੂਟ ਇਹਨਾਂ ਵਿੱਚੋਂ ਤੁਸੀਂ ਇਸ ਵੀਡੀਓ ਵਿੱਚ ਲਓਗੇ ਜੀ, ਤੁਹਾਨੂੰ 750 ਦੇ ਪੈਣਗੇ ਜੇ ਤੁਸੀਂ ਤਿੰਨ ਸੂਟ ਲਓਗੇ ਤਾਂ। ਤਿੰਨ ਸੂਟਾਂ ਦਾ ਤੁਹਾਨੂੰ ਆਫਰ ਲਾਇਆ ਹੋਇਆ, ਅੱਜ ਤੱਕ ਇਹ ਵੀਡੀਓ ਰਹੂਗੀ। ਜਿਹੜੇ ਆਫਰ ਦੀਆਂ ਵੀਡੀਓ ਹੋਣਗੀਆਂ ਆਪਾਂ ਪਾਇਆ ਕਰਾਂਗੇ ਜੀ, ਤੁਹਾਡੇ ਤੱਕ ਸ਼ੇਅਰ ਕਰਿਆ ਕਰਾਂਗੇ। ਤੇ ਉਹ ਆਪਣੇ ਆਫਰ ਦੀ ਵੀਡੀਓ ਜੀ ਇੱਕ ਦਿਨ ਹੀ ਰਹਿੰਦੀ ਹੁੰਦੀ ਆ। ਆਪਣੇ ਆਹ ਸੂਟ ਲਾਤੇ ਜੀ, ਕਿੰਨੇ ਸੋਹਣੇ ਚਿਕਨ ਦੇ ਸੂਟ ਲਾਤੇ ਇਹ ਵਾਲੇ ਆਪਾਂ। ਇਹ ਵੀ ਤੁਹਾਨੂੰ ਅਸੀਂ 9-9, 950-900 ਦੇ ਆਪਾਂ ਸੇਲ ਕੀਤੇ ਸੀ ਜੀ। ਇਹ ਵੀ ਤੁਸੀਂ ਤਿੰਨ ਸੂਟ ਲਓਗੇ ਜੀ, ਤੁਹਾਨੂੰ ਇਹ ਵੀ 750 ਦੇ ਪੈਣਗੇ। ਜਿਹੜੀ ਮੈਂ ਸਾਰੇ ਸੂਟ ਇਸ ਵੀਡੀਓ ਦੇ ਵਿੱਚ ਲਾਤੇ ਜੀ, ਤੁਹਾਨੂੰ ਤਿੰਨ ਸੂਟਾਂ ਮਗਰ ਡਿਸਕਾਊਂਟ ਮਿਲਿਆ ਜੀ, 750-700 ਦੇ ਸੂਟ ਪੈਣਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਭੈਣਾਂ ਕਰ ਲੈਣ ਚੈਨਲ ਨੂੰ ਸਬਸਕ੍ਰਾਈਬ ਜੀ। ਬਲਕਿੰਗ ਕਾਟਨ ਦੇ ਸੂਟ ਆ ਗਏ ਜੀ, ਤੁਹਾਨੂੰ ਪਏਗਾ 9-900 ਦਾ ਸੂਟ ਇਹ ਪਏਗਾ ਜੀ। ਬਲਕਿੰਗ ਕਾਟਨ ਦੇ ਸੂਟ ਲਾਤੇ ਜੀ, ਕੱਲਾ ਕੱਲਾ ਚੈੱਕ ਕਰ ਲਓ ਜੀ। ਬਲਕਿੰਗ ਕਾਟਨ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਸੂਟ ਆ ਗਏ ਜੀ, ਫੈਬਰਿਕ ਬਹੁਤ।